ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਬਸ ਠੀਕ ਠਾਕ ਹੀ ਆ, ਜ਼ਿਆਦਾ ਵਧੀਆ ਨਹੀਂ ਹੈਗੀ ਤਬੀਅਤ, ਕਿਉਂਕਿ ਅੱਜ ਮੈਨੂੰ ਫੇਰ ਫੀਵਰ ਲੱਗ ਰਿਹਾ ਸੀ, ਪਰ ਫੇਰ ਵੀ ਆਪਾਂ ਨੇ ਜਿਗਰਾ ਜਿਹਾ ਕਰਕੇ ਉੱਠੇ ਤੇ ਰੈਡੀ ਸ਼ੈਡੀ ਹੋ ਕੇ ਨੀਚੇ ਆ ਗਏ। ਹੁਣ ਆਪਾਂ ਲਵਾਂਗੇ ਦਵਾਈ। ਵੈਸੇ ਰਾਤ ਖਾਂਸੀ ਮੇਰੀ ਠੀਕ ਰਹੀ ਉਹ ਵਾਲੀ ਦਵਾਈ ਦੇ ਨਾਲ। ਔਰ ਚਲੋ ਫਿਰ ਹੁਣ ਦੇਖਦੇ ਹਾਂ ਬਾਕੀ ਦੇ ਕੰਮਕਾਰ। ਪਹਿਲਾਂ ਮਹਿਕ ਦਾ ਸਿਰ ਵਾਹ ਦਈਏ, ਜੋ ਬਣ ਗਿਆ ਅੱਜ ਆਪਦਾ ਲਾਸਟ ਐਗਜ਼ਾਮ ਦੇਣ ਦੇ ਲਈ। ਤੇ ਮਹਿਕ ਘਰ ਆ, ਮਹਿਕ ਦਾ ਵੀ ਇੱਕ ਰਹਿ ਗਿਆ ਬਸ, ਸੋਲਾਂ ਨੂੰ ਇਹ ਵੀ ਫ੍ਰੀ ਹੋ ਜਾਏਗੀ। ਉਸ ਤੋਂ ਬਾਅਦ ਦੇਖਦੇ ਹਾਂ ਕਦੋਂ ਪੀਟੀਐਮ ਹੋਏਗੀ, ਕਦੋਂ ਸਪੋਰਟਸ ਮੀਟ ਹੋਏਗੀ। ਬਸ ਇਦਾਂ ਹੀ ਦਿਨ ਲੰਘ ਜਾਣੇ ਆ। ਚਲੋ ਗਾਹਾਂ ਦਾ ਸ਼ਡਿਊਲ ਗਾਹਾਂ ਦੇਖਾਂਗੇ, ਫਿਲਹਾਲ ਤਾਂ ਅੱਜ ਦਾ ਦੇਖੀਏ ਕਿ ਅੱਜ ਕੀ ਕਰਨਾ ਹੈ। ਟਾਈਮ ਹੋ ਗਿਆ ਸਾਢੇ ਬਾਰਾਂ ਦਾ, ਫਰੂਟ ਟਾਈਮ। ਹੁਣ ਥੋੜੀ ਜਿਹੀ ਆਪਾਂ ਸਵੇਰੇ ਦਵਾਈ ਲਈ ਸੀ, ਉਹਦੇ ਨਾਲ ਸੈੱਟ ਜੀ ਹੋਈਆਂ। ਸਵੇਰੇ ਤਾਂ ਮੈਨੂੰ ਆਏ ਸੀ ਬਸ, ਹੁਣ ਵੀ ਮੈਨੂੰ ਨੀਂਦ ਬਹੁਤ ਆ ਰਹੀ ਆ। ਬੀਪੀ ਘਟਿਆ ਹੋਊਗਾ ਨਾ। ਮੇਰੇ ਜੀ ਕਰਦਾ ਸੌਣਾ ਸੌਣਾ ਸੀਗਾ, ਪਰ ਇੰਨੇ ਝਮੇਲੇ ਝਮੁੱਲੇ ਜਿਹੇ ਪੈ ਗਏ ਸੀਗੇ। ਹੁਣ ਮੈਂ ਤਾਂ ਠੀਕ ਹੋ ਗਈ। ਆਪਾਂ ਸੂਟ ਸਾਟ ਦੇਖ ਲਏ ਖੋਲ ਖੂਲ ਕੇ। ਹੁਣ ਅਸੀਂ ਸੂਟ ਸਾਟ ਦੇਖੇ ਨੇ ਖੋਲ ਕੇ, ਕਿਉਂਕਿ ਫੰਕਸ਼ਨ ਜੇ ਆਉਂਦੇ ਨੇ ਇੱਕ ਦੋ ਆਪਾਂ ਨੂੰ, ਉਹਨਾਂ ਲਈ ਫਿਰ ਵੀ ਕਿਹੜੇ ਕਿਹੜੇ ਪਾਉਣੇ ਆ, ਪਾ ਪਾ ਕੇ ਦੇਖੇ ਆ ਔਰ ਫਾਈਨਲ ਜੇ ਕਰਕੇ ਰੱਖਿਆ ਥੋੜੇ ਬਹੁਤੇ। ਚਲੋ ਫਿਰ ਹੁਣ ਆਪਾਂ ਖਾਈਏ ਫਰੂਟ।
ਢਾਈ ਕਿਲੋ।
ਲਓ ਭਾਈ, ਅੱਜ ਆਪਾਂ ਵਜਨ ਚੁੱਕਿਆ, ਦਿਖਾ ਨਹੀਂ ਸਕਦੇ ਕਿੰਨਾ ਘਟ ਗਿਆ। ਇਹਦਾ ਉੱਥੇ ਹੀ ਖੜਾ, ਮੇਰਾ ਢਾਈ ਕਿਲੋ ਘਟ ਗਿਆ। ਮੈਂ ਕਿਦਾ ਉੱਥੇ ਹੀ ਖੜਾ, ਮੈਂ ਕਿਹਨੂੰ ਮੌਜਾਂ ਨੇ। ਚੱਲ ਭਾਈ ਚੱਕ ਦੇ ਸਾਂਭ ਦੇ, ਫੇਰ ਦੇਖਾਂਗੇ ਅਗਲੇ ਮਹੀਨੇ। ਕਹਿੰਦੇ ਕੀ ਆ ਗਿਆ? ਕਹਿੰਦੇ ਸਮੋਸੇ ਆ ਗਏ। ਅੱਗੇ ਰੁਪਿੰਦਰ ਦਾ ਗਲਾ ਵਾਲਾ ਸਹੀ ਆ, ਤਾਂ ਕਰਕੇ ਰੁਪਿੰਦਰ ਨੂੰ ਸਮੋਸੇ ਖਵਾਓ, ਪਰ ਕੀ ਕਰੀਏ, ਰਿਹਾ ਨਹੀਂ ਜਾਂਦਾ। ਜਿੰਨਾ ਕੁ ਵਜਨ ਘਟਾਇਆ ਉਹਨਾਂ ਕੁ ਫੇਰ ਵਧਾ ਲਓ ਖਾ ਖਾ ਸਮੋਸੇ। ਲੈ ਭਾਈ, ਆਪਾਂ ਆ ਗਏ ਆਪਣੀ ਡੇਲੀ ਡਿਊਟੀ ਤੇ, ਪਾਣੀ ਪਾਉਣ ਬੂਟਿਆਂ ਨੂੰ। ਓ ਲੈ, ਤੇਰੀਆਂ ਅੱਖਾਂ ਨਹੀਂ ਚਾ ਤੂੰ ਗੋਭੀ ਵਢਾਓ ਨਾ, ਵਧੀਆ ਵਧੀਆ ਫੁੱਲ। ਅੱਜ ਆਪਾਂ ਗੋਭੀ ਧਰੀਏ।
ਧਨੀਆ ਵੀ ਲੈ ਕੇ।
ਚੰਗਾ,
ਉਹ ਤੇ ਹੁਣ ਤਾਂ ਨੂੰ ਪੜ।
ਆਹ ਤੇ ਵਧੀਆ ਵਧੀਆ ਫੁੱਲ।
ਮੈਂ ਕਹਿੰਦੀ ਤਾਂ ਉਹ ਪੜਦੇ ਹੁਣ।
ਹਾਂ, ਹੁਣ ਪੱਟ ਕੇ ਇਹ ਚ ਕੁਝ ਹੋਰ ਲਾਵਾਂਗੇ, ਸ਼ਿਮਲਾ ਮਿਰਚ ਲਾ ਦਾਂਗੇ।
ਆਹ ਤਾਂ ਕੀ ਆ ਹਰਾ ਹਰਾ ਜਿਹਾ ਵਿਚਾਰੀ ਚ?
ਜਿਹੜੀ ਬਸ ਇਹ ਰਹਿਣ ਦੇ ਫਿਰ, ਜਿਹੜੀ ਉਹ ਆ ਆ ਵਧੀਆ ਫੁੱਲ ਆ, ਇਹ ਇਹਨੂੰ ਵੱਢ ਲਾ।
ਇਹ ਐਂ ਕਰੀ ਕਮਲ, ਇਹਨੂੰ ਨਾ ਵਾ ਕੇ ਫਰਿੱਜ ਦੇ ਪਾਣੀ।
ਫਰੋਜ਼ਨ ਕਿੱਥੇ ਬੈਠਾ ਕਾਕਾ, ਕਿੱਥੇ ਬੈਠਾ?
ਮਾਂ ਪੁੱਤ ਆ ਬੈਠੇ ਨੇ। ਫਰੋਜ਼ਨ ਓਏ, ਕੋਈ ਖੇਡਦਾ ਨਹੀਂ ਹੈਗਾ ਉਦਾਂ ਵਿਚਾਰੇ ਨਾਲ, ਤਾਂ ਕੱਲੀ ਰਹਿ ਗਈ ਹੁਣ। ਲਾਲੀ, ਕੰਮ ਵੀ ਕਰ ਲਿਆ ਕਰ, ਲੜਦਾ ਹੀ ਰਹਿਣਾ। ਕੰਮ ਵੀ ਕਰ ਲਿਆ ਕਰ।
ਮੈਂ ਤਾਂ ਕੋਈ ਕਰਦਾ ਹੀ ਨਹੀਂ, ਵਿਹਲੇ ਆਈ। ਤੂੰ ਉੱਪਰ ਫਿਰਦੀ ਆ। ਜਵਾਕ ਆ ਗਏ ਨਾ, ਜਵਾਕਾਂ ਤੋਂ ਫਰੀ ਦੇ ਪੈਸੇ ਲਈ ਜਾਂਦੇ, ਤੁਸੀਂ ਪੜ੍ਹਾ ਲਿਆ ਕਰੋ।
ਆਈ ਆ ਫਿਰ। ਬੂਟਿਆਂ ਨੂੰ ਪਾਣੀ ਪਾਤਾ ਤੇ ਬੁਰਾ ਹਾਲ ਹੋ ਗਿਆ ਸਾਡਾ, ਹਵਾ ਇੰਨੀ ਜ਼ਿਆਦਾ। ਆਪਣੀ ਯਾਰ ਅੰਦਰ ਰੱਖ ਦੇ ਉੱਥੇ, ਖੜ ਜਾ, ਚੁੰਨਰਾ ਲੈਣ ਦੇ ਮੈਨੂੰ। ਵਾਲ ਕਿੱਧਰ ਨੂੰ ਜਾਂਦੇ ਆ? ਗੋਭੀ ਆਪਾਂ ਵਧੀਆ ਵਧੀਆ ਵੱਢ ਕੇ ਦੇਤੀ ਕਮਲ ਨੂੰ, ਬਾਕੀ ਦੀ ਸਾਰੀ ਫਿਨਿਸ਼ ਕਰਤੀ। ਜਿਹਦੇ ਵਿੱਚ ਜੀ ਜੰਤ ਜੇ ਸੀਗੇ, ਇੱਥੇ ਹੀ ਰੱਖਦੇ ਹਾਂ, ਸ਼ਾਮੀ ਲੈ ਕੇ ਜਾਓ। ਜੀ ਜੰਤ ਜੇ ਸੀਗੇ, ਉਹ ਸਾਰੀ ਫਿਨਿਸ਼ ਕਰਤੀ, ਪੱਟਤੀ, ਸਿੱਟ ਦਵਾਂਗੇ। ਹੁਣ ਆਪਾਂ ਹੋਰ ਸਬਜ਼ੀ ਲਿਆ ਕੇ ਲਾਵਾਂਗੇ ਇੱਥੇ। ਟਾਈਮ ਤਕਰੀਬਨ ਪੌਣੇ ਛੇ ਦਾ ਹੋ ਚੁੱਕਿਆ ਤੇ ਆਪਾਂ ਚੱਲੇ ਹਾਂ ਹੁਣ ਉੱਪਰ। ਦਿਨ ਤਾਂ ਅਜੇ ਕਾਫੀ ਬੜਾ ਖੜਾ, ਬਟ ਮੈਨੂੰ ਥੋੜਾ ਫੀਵਰ ਲੱਗ ਰਿਹਾ ਤੇ ਮੇਰਾ ਸਿਰ ਵੀ ਬਹੁਤ ਜ਼ਿਆਦਾ ਦੁਖ ਰਿਹਾ। ਔਰ ਸੋ ਚਲੋ ਫਿਰ ਆਪਾਂ ਚੱਲਦੇ ਹਾਂ ਉੱਪਰ ਨੂੰ। ਹੁਣ ਉੱਪਰ ਆਉਣ ਤੋਂ ਬਾਅਦ ਮੈਂ ਸੋਚਿਆ ਕਿ ਅੱਜ ਮੈਂ ਥੋੜਾ ਜਲਦੀ ਆ ਗਈ ਸੀ, ਤਾਂ ਕਰਕੇ ਮੈਂ ਸੋਚਿਆ ਕਿ ਅੱਜ ਆਪਾਂ ਮੰਦਰ ਦੀ ਥੋੜੀ ਸਫਾਈ ਕਰ ਦਈਏ ਡੀਪਲੀ। ਤੇ ਚਲੋ ਫਿਰ ਸਫਾਈ ਕਰੀਏ, ਔਰ ਕਿਉਂਕਿ ਉਹ ਵੀ ਹਫਤੇ ਬਾਅਦ ਜ਼ਰੂਰੀ ਹੁੰਦੀ ਹੈ। ਚਲੋ ਜੀ। ਜੋਤ ਵਾਂਗੂ ਜਦ ਆਪਦਾ ਤੇ ਪਊ ਨਾ, ਫੇਰ ਪਤਾ ਲੱਗੂ।
ਕਿਹੜੀ ਦਵਾਈ ਪਈ ਹੈ, ਮੈਨੂੰ ਦੱਸ ਦੇ ਮੈਨੂੰ।
ਰੀਸਾ ਉਹਨੇ ਆ ਪਈ ਆ, ਮੈਨੂੰ ਪਾਣੀ ਦੇ ਦੋ ਯਾਰ।
ਕਿੱਥੇ?
ਦਵਾਈ ਆ ਪਈ।
ਹਾਂ, ਕੀ ਆ, ਦਵਾਈ ਲੈਣੀ ਆ?
ਐ ਨਹੀਂ ਕਰਨਾ ਚਾਹੀਦਾ, ਪਰ ਜਦੋਂ ਆਪਦੇ ਤੇ ਪਊ ਨਾ, ਫੇਰ ਪਤਾ ਲੱਗੂ।
ਅਸੀਂ ਪੁੱਠਾ ਸਿੱਧਾ ਨਹੀਂ ਖਾਂਦੇ ਹੈਗੇ ਕੁਛ।
ਮੈਂ ਕੀ ਕਰਦਾ? ਮੈਂ ਤਾਂ ਕੁਝ ਵੀ ਨਹੀਂ ਖਾਂਦੀ ਨਾ, ਮੈਂ ਅੱਜ ਸਮੋਸੇ ਹੈ।
ਤੂੰ ਤਾਂ ਉਂਗਲੀਆਂ ਵਾਂਗੂ ਰੱਖੀ ਫਿਰਦੀਆਂ ਲੈ, ਦਵਾਈ ਜਿਵੇਂ ਜਰਦਾ ਨਹੀਂ ਮਲਦੇ।
ਇਹ ਮੈਨੂੰ ਆਂਟੀ ਨੇ ਦਿੱਤੀਆਂ ਨੇ, ਬਾਹਰਲੀਆਂ ਗੋਲੀਆਂ ਨੇ।
ਲੈ।
ਕੱਲ ਮੈਂ ਸੱਗੂ ਦੀ ਦਵਾਈ ਲੈਣ ਗਈ ਸੀ, ਮੈਂ ਸੱਗੂ ਤੱਕ ਤਾਂ ਪਹੁੰਚੀ ਹੋ ਨਹੀਂ।
ਹੂੰ।
ਨਾ ਨਾ, ਮੈਂ ਰਸਤੇ 'ਚ ਹੀ ਲੈ ਆਈ ਦਵਾਈ।
ਚਲੋ ਜੀ, ਫਿਰ ਤਾਂ ਹੋ ਗਈ ਚਲੋ।
ਮੇਰੇ ਕੋਲ ਡਾਕਟਰ ਵਾਧੂ।
ਹੂੰ।
The next day.
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਇਸ ਲਾਸਟ ਵਾਲੇ ਫਲੋਰ ਤੇ। ਧੁੱਪ ਬਹੁਤ ਜ਼ਿਆਦਾ ਲੱਗ ਰਹੀ ਹੈ, ਧੁੱਪ ਵੀ ਔਰ ਠੰਡ ਵੀ। ਪਤਾ ਨਹੀਂ ਕਦੋਂ ਜਾਊਗੀ ਠੰਡ, ਠੰਡ ਤਾਂ ਜਾਣ ਦਾ ਨਾਮ ਹੀ ਨਹੀਂ ਲੈ ਰਹੀ ਹੈਗੀ।
ਔਰ ਅਸੀਂ ਆਏ ਸੀ ਕੱਲ ਆਪਾਂ ਜਿੱਦਾਂ ਗੋਭੀ ਦੇ ਸੀਗੇ ਜਿਹੜੇ ਬਾਕੀ ਦੇ ਐਕਸਟਰਾ ਜੇ ਬੂਟੇ ਵਗੈਰਾ ਉਹ ਪੱਟੇ ਸੀ, ਸਾਰਾ ਕੂੜਾ ਮੈਂ ਮੁੰਡਿਆਂ ਤੋਂ ਚੁਕਵਾਤਾ ਸੀ। ਹੁਣ ਮੈਂ ਸੋਚਿਆ ਕਿ ਥੋੜਾ ਜਿਹਾ ਝਾੜੂ ਲਗਾ ਦਈਏ ਤੇ ਸਫਾਈ ਹੋ ਜਾਏਗੀ, ਕਿਉਂਕਿ ਬਹੁਤ ਗੰਦਾ ਲੱਗ ਰਿਹਾ ਉੱਪਰ, ਬਹੁਤ ਸਾਰਾ ਕੂੜਾ ਹੋਇਆ ਪਿਆ, ਕਿਉਂਕਿ ਹਵਾ ਵੀ ਬਹੁਤ ਚੱਲਦੀ ਰਹਿੰਦੀ ਹੈ ਤੇ ਬੂਟਿਆਂ ਦੇ ਪੱਤੇ ਵਗੈਰਾ ਝੜ ਜਾਂਦੇ ਆ। ਸੋ ਝਾੜੂ ਤਿਆਰ ਆ ਆਪਣਾ, ਚਲੋ ਫਿਰ ਲਾਈਏ ਤੇ ਲਗਾ ਕੇ ਝਾੜੂ ਬਾਹਰ ਕੱਢ ਦਈਏ ਕੱਪੜੇ ਤੇ ਸਾਰੇ ਵਿਹੜੇ ਦੀ ਸਫਾਈ ਹੋ ਜਾਏਗੀ। ਲਓ ਜੀ, ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਵਿੱਚ ਸਾਰੇ ਵਿਹੜੇ ਦੀ ਹੋ ਗਈ ਹੈ ਸਫਾਈ, ਪੂਰਾ ਸੋਹਣਾ ਲੱਗਣ ਲੱਗ ਗਿਆ। ਤੇ ਉੱਥੋਂ ਵੀ ਆਪਾਂ ਨੇ ਕੀ ਹੁੰਦੇ ਨੇ ਮੂੰਗਰੇ ਵਗੈਰਾ ਪੱਟ ਦਿੱਤੇ ਨੇ, ਬਹੁਤ ਜ਼ਿਆਦਾ ਉਹਨਾਂ ਤੇ ਉਹ ਹੋ ਗਿਆ ਸੀ, ਪਤਾ ਨਹੀਂ ਕੀ ਹੋ ਗਿਆ ਸੀ, ਜੀਵ ਜੰਤ ਜਿਹਾ। ਲਓ, ਸਾਰਾ ਵਿਹੜਾ ਸਾਫ਼। ਚਲੋ ਭੈਣ ਜੀ ਹੁਣ ਨਹਾਓ, ਹੈਡ ਵਾਸ਼ ਕਰੋ, ਕੀ ਬਣੀ ਫਿਰਦੀ ਆ। ਚਲੋ ਚੱਲੀਏ ਤੇ ਰੈਡੀ ਹੋਈਏ, ਚੱਲੀਏ ਕੰਮ ਕਾਰ ਤੇ। ਆਪਾਂ ਹੋ ਗਿਆ ਰੈਡੀ, ਤੁਸੀਂ ਅਲਮੀਰਾ ਨਹੀਂ ਬੰਦ ਕੀਤੀ ਆਪਣੀ। ਆਪਾਂ ਹੋ ਗਿਆ ਰੈਡੀ, ਬਸ ਇੰਦਰਜੀਤ ਰਹਿ ਗਏ। ਆ ਤਾਂ ਲਾਈਟ ਚਲੀ ਗਈ ਜਾਨੂੰ, ਠੰਡੇ ਠੰਡੇ ਪਾਣੀ ਦਾ ਐਕਸਪੀਰੀਅੰਸ ਹੋ ਗਿਆ ਅੱਜ। ਚਲੋ ਵਧੀਆ ਗੱਲ ਆ। ਹੁਣੇ ਹੁਣੇ ਮੈਨੂੰ ਇੱਕ ਖਬਰ ਪਤਾ ਚੱਲੀ, ਇੰਦਰਜੀਤ ਨੇ ਕਾਂਡ ਕਰਤਾ, ਟੈਨਸ਼ਨ ਹੀ ਪਾਤੀ ਯਾਰ ਤਾਂ ਮੈਨੂੰ। ਆਹ ਹੁਣ ਦੇਖਦੇ ਆ ਕੀ ਬਣਦਾ, ਕਿ ਟੈਨਸ਼ਨ ਵਾਲੀ ਗੱਲ ਹੋ ਗਈ।
ਟੈਨਸ਼ਨ ਕੀ?
ਲਓ ਭਾਈ, ਰੋਟੀ ਤੋਂ ਬਾਅਦ ਦਵਾਈਆਂ ਦਾ ਟਾਈਮ ਹੋ ਗਿਆ। ਰੋਟੀ ਖਾ ਲਈ, ਹੁਣ ਖਾਈਏ ਦਵਾਈਆਂ। ਕਿੱਡੀਆਂ ਕਿੱਡੀਆਂ ਗੋਲੀਆਂ ਦੇ ਦਿੰਦੇ ਨੇ ਡਾਕਟਰ, ਇੱਕ ਖੁਰਾਕ ਹੀ ਰਹਿ ਗਈ। ਇਹ ਕੀ ਹਿਸਾਬ ਕਿਤਾਬ ਆ? ਆ ਵੀ ਇੱਕ ਗੋਲੀ, ਆ ਵੀ ਇੱਕ ਗੋਲੀ ਹੈ ਨਾ, ਆ ਦੋ ਫਿਰਦੀਆਂ ਨੇ, ਇਹ ਆ ਚਾਰ ਫਿਰਦੀਆਂ, ਪਤਾ ਹੀ ਨਹੀਂ ਕੀ ਹਿਸਾਬ ਕਿਤਾਬ ਨਾਲ ਲੈ ਕੇ ਆਏ ਇੰਦਰਜੀਤ। ਮੈਂ ਤਾਂ ਸਹੀ ਲਈਆਂ ਨੇ, ਚੱਲ ਦੇਖਦੇ ਆ। ਦਵਾਈਆਂ ਲੈ ਕੇ ਕੈਮੋ ਸ਼ੈਮੋ ਜੇ ਹੋ ਕੇ ਆਪਾਂ, ਟਾਈਮ ਕਿੰਨਾ ਹੋ ਗਿਆ? ਸਾਢੇ ਗਿਆਰਾਂ ਦਾ। ਤੇ ਆਪਾਂ ਚੱਲੇ ਆ ਹੁਣ ਗਿੱਲਾਂ ਨੂੰ, ਥੋੜੇ ਜਿਹੇ ਕੰਮ ਸੀ ਆਪਾਂ ਨੂੰ। ਵੈਸੇ ਤਾਂ ਇੰਦਰਜੀਤ ਜਾਣ ਲੱਗੇ ਸੀਗੇ ਐਕਟਿਵਾ ਲੈ ਕੇ, ਫਿਰ ਮੈਂ ਕਿਹਾ ਵੀ ਸਾਨੂੰ ਵੀ ਕੰਮ ਨੇ ਗਿੱਲਾਂ, ਤਾਂ ਅਸੀਂ ਜਾਏ ਆਉਂਦੇ ਆ। ਤੇ ਉਹ ਕਹਿੰਦੇ ਫਿਰ ਜਾਓ, ਮੇਰਾ ਕੰਮ ਵੀ ਕਰੇ ਆਇਓ, ਕਿਉਂਕਿ ਨਹੀਂ ਤਾਂ ਅਸੀਂ ਕੱਲ ਜਾਣਾ ਸੀਗਾ, ਇਸ ਲਈ ਹੁਣ ਅੱਜ ਹੀ ਚੱਲਦੇ ਆ ਆਪਾਂ ਗਿੱਲਾਂ ਤੇ ਆਪਣੇ ਕੰਮ ਕਰਕੇ ਆਈਏ। ਚਲੋ ਫਿਰ ਚੱਲੀਏ। ਆਪਾਂ ਆ ਗਏ ਗਿੱਲਾਂ ਤੋਂ ਤੇ ਇੱਕ ਆਪਾਂ ਲੈ ਕੇ ਆਏ ਆ ਲੈਸ ਸੂਟ ਤੇ ਲਾਉਣ ਦੇ ਲਈ। ਹੁਣ ਦੇਖਦੇ ਆ ਸੈੱਟ ਆਉਂਦੀ ਆ, ਠੀਕ ਆ,
ਪੁੱਟੀ ਹੋਈ, ਪੁੱਟੀ ਹੋਈ। ਹਾਂ, ਐਨ ਆਉਂਦੀ ਆ ਲੈ, ਪੂਰੀ ਪੂਰੀ ਆ।
ਕਿਉਂਕਿ ਨਾ ਇਹ ਸੂਟ ਦੇ ਵਿੱਚ ਮਹਿਰੂਨ ਜਿਹਾ ਕਲਰ ਘੱਟ ਸੀਗਾ, ਬਟ ਇਹਦਾ ਦੁਪੱਟਾ ਤਾਂ ਮਹਿਰੂਨ ਆ, ਤੇ ਤਾਂ ਕਰਕੇ ਫਿਰ ਮੈਨੂੰ ਫਿੱਕਾ ਫਿੱਕਾ ਜਿਹਾ ਲੱਗਦਾ ਸੀ। ਫਿਰ ਅਸੀਂ ਨੇ ਕਿਹਾ ਕਿ ਲੈਸ ਲਗਾ ਲੈਂਦੇ ਹਾਂ ਨੀਚੇ। ਡਨ।
ਰੁਪਿੰਦਰ ਸਿੱਖੂ ਗੱਡੀ ਚਲਾਉਣਾ।
ਆਹ ਟੈਨਸ਼ਨ ਪਾਈ ਹੋਈ ਸੀ ਸਵੇਰ।
ਕਾਰ ਸਿੱਖਣੀ ਸਿੱਖੋ ਜੋਸ ਡਰਾਈਵਿੰਗ ਸਕੂਲ।
ਤੇ ਲੈ ਕੇ ਵੀ ਦੇਣੀ ਪੈਣੀ ਆ ਛੋਟੀ ਵਾਲੀ, ਵੱਡੀਆਂ ਨਹੀਂ ਮੈਂ ਚਲਾਉਣੀਆਂ।
ਲਾਵਾਂਗੇ, ਕਲਚ ਦੱਬ ਕੇ ਗੇਅਰ ਪਾਵਾਂਗੇ, ਕਲਚ ਦੱਬ ਕੇ ਬ੍ਰੇਕ ਲਾਵਾਂਗੇ, ਕਲਚ ਦੱਬ ਕੇ ਗੇਅਰ ਪਾਵਾਂਗੇ।
ਹੂੰ
ਇਹ ਧਿਆਨ ਰੱਖਣਾ ਜੀ। ਹਰ ਮੋੜ ਉੱਪਰ ਹਾਰਨ ਦੇਣਾ, ਇੰਡੀਕੇਟਰ ਦੇਣਾ ਜ਼ਰੂਰੀ ਹੈ ਜੀ। ਰਾਈਟ ਮੁੜਨਾ ਮੋੜ ਦੇ ਉੱਪਰ ਦੀ, ਲੈਫਟ ਮੁੜਨਾ ਮੋੜ ਦੇ ਨਾਲ ਦੀ, ਆਪਾਂ ਨੂੰ ਪਤਾ ਹੀ ਹੋਊਗਾ ਜੀ।
ਹੂੰ ਹੂੰ
ਠੀਕ ਹੈ। ਕਿਸੇ ਵੀ ਰੋਡ ਉੱਪਰ ਜਾ ਰਹੇ ਹਾਂ, ਆਸੇ ਪਾਸੇ ਨਿਗਾਹ ਰੱਖਣੀ ਹੈ, ਸ਼ੀਸ਼ਿਆਂ 'ਚ ਪਿੱਛੇ ਨਹੀਂ ਦੇਖਣਾ। ਜਦੋਂ ਆਪਾਂ ਮੋੜ ਕੇ ਇਸ ਰੋਡ ਉੱਪਰ ਜਾ ਰਹੇ ਹਾਂ, ਉਸ ਰੋਡ ਦੇ ਉੱਪਰ ਜਿਹੜੀ ਜਿਹੜੀਆਂ ਸੜਕਾਂ ਆ ਰਹੀਆਂ ਨੇ, ਉਹਨਾਂ ਸਾਰਿਆਂ ਦੇ ਉੱਪਰ ਨਿਗਾਹ ਰੱਖਣੀ, ਕਿੱਧਰੋਂ ਕਿੱਧਰੋਂ ਕੌਣ ਆ ਰਿਹਾ, ਕਿੱਧਰੋਂ ਕਿੱਧਰੋਂ ਕੌਣ ਆ ਰਿਹਾ ਵਾ, ਸਾਡੇ ਅੱਗੇ ਕੌਣ ਹੈ, ਸਾਡੇ ਪਿੱਛੇ ਕੌਣ ਆ ਰਿਹਾ, ਆਸੇ ਪਾਸੇ ਪੂਰੀ ਨਿਗਾਹ ਹੋਣੀ ਚਾਹੀਦੀ ਆ। ਕਹਿੰਦਾ ਮਤਲਬ ਚੌਕਸੀ ਵੱਧ ਚਾਹੀਦੀ ਆ, ਨਿਗਾਲੀ ਨਹੀਂ। ਚਾਰ ਨਿਊਟਰਲ, ਤਿੰਨ
ਤਿੰਨ
ਤਿੰਨ ਚਾਰ ਤਿੰਨ ਨਿਊਟਰਲ, ਠੀਕ ਹੈ। ਇੱਕ ਦੋ ਤਿੰਨ ਚਾਰ, ਚਾਰ ਤਿੰਨ ਦੋ ਇੱਕ। ਇਕੱਠੇ ਕਰਕੇ ਕਦੇ ਘੱਟ ਨਹੀਂ ਕਰਨਾ, ਪਹਿਲਾਂ ਇੱਕ ਵਾਰੀ ਘੱਟ ਕਰਨਾ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ। ਪੂਰੀ ਮਤਲਬ ਇਸ ਤਰ੍ਹਾਂ ਆਪਾਂ ਚੁਸਤੀ ਫੁਰਤੀ ਨਾਲ ਬੈਠਣਾ। ਪਿੱਛੇ ਦੇਖ ਰਹੇ
ਹੂੰ
ਕਲਚ
ਕਲੱਚ ਵਾਲੀ ਤਾਂ ਸਿੱਖਣੀ ਨਹੀਂ, ਇਹਦੇ ਐਵੇਂ ਹੀ ਲੱਗਦਾ।
ਕੋਈ ਨਹੀਂ, ਕੋਈ ਨਹੀਂ। ਦੋ ਨੰਬਰ ਗੇਅਰ ਪਾਓ, ਕਲਚ ਦੱਬ ਕੇ ਕਲਚ ਛੱਡ, ਕਲਚ ਛੱਡੋ। ਫਿਰ ਚੱਲਦੀ ਗੱਡੀ ਤੇ ਕਲਚ ਨਹੀਂ ਬਿਲਕੁਲ ਦੱਬਣਾ ਹੈਗਾ, ਬਿਲਕੁਲ ਕਲਚ ਛੱਡ ਦਈਦਾ। ਥੋੜੀ ਲੈਫਟ, ਧਿਆਨ ਧਿਆਨ ਧਿਆਨ, ਅੱਗੇ ਦੇਖੋ, ਥੋੜੀ ਜਿਹੀ ਲੈਫਟ ਕਰੋ। ਗੱਡੀ ਦੇ ਸੈਂਟਰ ਵਿੱਚ ਨਹੀਂ ਜਾਈਦਾ ਹੁੰਦਾ ਰੋਡ ਦੇ, ਇੱਥੇ ਪਰ ਰੁਕਣੀ ਗੱਡੀ ਧਿਆਨ ਨਾਲ, ਸਪੀਡ ਘੱਟ ਕਰ, ਬ੍ਰੇਕ ਲਾਓ, ਸਲੋ ਕਰੋ, ਦੋ ਨੰਬਰ ਗੇਅਰ ਪਾਓ। ਆਹ ਬੋਰਡ ਤੋਂ ਪਰਲੇ ਪਾਸੇ ਜਾ ਕੇ ਰੁਕ ਕੇ।
ਆਏਗਾ ਆਪਣਾ ਪੂਰਾ ਮੇਰੇ ਕੋਲ।
ਅੱਜ ਦੀ ਕਲਾਸ ਲਾਇਆ ਏ ਆਪਾਂ।
ਹੈਲੋ, ਉਹ ਬਕਾਊ ਵੀ ਆ ਕੋਈ ਜਿਹੜੀ ਕਹੇਗਾ?
ਗੱਡੀ ਗੱਡੀ ਖਰੀਦਦਾ ਜੰਨ ਦੇ ਦੇ ਕੇ।
ਕਿੰਨੇ ਦੀ ਲੈ ਲਈ? ਵੀਹ ਹਜ਼ਾਰ ਰੁਪਈਆ ਜਦ ਲਈ ਸੀ, ਹੁਣ ਕਿੰਨੇ ਦੀ ਲੈਣੀ ਆ? ਓਏ ਸੱਸ ਗਰਮ ਆ ਸੁੱਟ ਲੋਹਾ ਗਰਮ ਅੱਜ ਆ। ਬਸ ਫਿਰ ਗੱਡੀ ਲੈਣੀ ਆ ਅੱਜ। ਆਇਆ ਇਹ ਪਚਵੰਜਾ ਹਜ਼ਾਰ ਦੀ।
ਖੜੇ ਨੇ ਗਾਹਕ। ਲਓ ਵੀ ਆਪਾਂ ਚੱਲੇ ਆਂ ਦੁਕਾਨ ਤੇ ਬਿਸਕੁਟ ਲੈਣ ਦੇ ਲਈ, ਚਾਹ ਦੇ ਨਾਲ ਖਾਣ ਦੇ ਲਈ। ਆਪਣੇ ਕੋਲ ਹੀ ਦੁਕਾਨ ਖੁੱਲੀ ਆ ਕਲੋਨੀ ਦੇ ਵਿੱਚ। ਉਹ ਰਹੀ ਦੁਕਾਨ ਤੇ ਆ ਰਿਹਾ ਘਰ ਆਪਣਾ। ਲਓ ਜੀ, ਲਿਫਾਫਾ ਭਰ ਕੇ ਲੈ ਲਏ ਬਿਸਕੁਟ। ਪੰਜ ਮੈਂ ਆਪਦੇ ਲਈ ਲਏ ਨੇ, ਪੰਜ ਇਹਨਾਂ ਲਈ ਲਏ ਨੇ। ਠੀਕ ਆ, ਆ ਰਿਹਾ ਆਪਣਾ ਘਰ। ਉਧਰ ਰੈਡੀ ਆ ਆਪਣੀ ਚਾਹ ਤੇ ਇੱਧਰ ਆਇਆ ਇੱਕ ਪਾਰਸਲ ਜਿਹਦੇ ਵਿੱਚ ਹੈਗਾ ਸੋਹਣਾ ਜਿਹਾ ਸੂਟ। ਫਿਲਹਾਲ ਤਾਂ ਇਹ ਕਿਸੇ ਕਸਟਮਰ the, but ਇਹਦੇ ਨਾਲ ਦਾ ਮੈਂ ਵੀ ਮੰਗਾਵਾਂਗੀ ਅਗਰ ਮੈਨੂੰ ਕੱਪੜਾ ਪਸੰਦ ਆਇਆ। ਪਹਿਲਾਂ ਮੈਂ ਮੰਗਾਉਣ ਨੂੰ ਕਹਿੰਦੀ ਸੀ ਖਿੱਚੀਆਂ ਲਿਫਾਫਾ, ਤੇ ਫਿਰ ਮੈਂ ਕਿਹਾ ਚਲੋ ਪਹਿਲਾਂ ਉਹਨਾਂ ਦਾ ਆਉਣ ਦੋ। ਇਹ ਤੇ ਸਾਰੀ ਗੁਰਮੁਖੀ ਲਿਖੀ ਹੋਈ ਹੈ, ਇਹ ਊੜਾ ਆੜਾ, ਤੇ ਨਾਲ ਹੈਗਾ ਇਹਦੇ ਵਾਲਾ ਦੁਪੱਟਾ। ਚਾਹ ਪੀ ਕੇ ਇਹਨੂੰ ਖੋਲ ਕੇ ਦੇਖਾਂਗੇ, ਫਿਰ ਆਪਾਂ ਵੀ ਮੰਗਾਵਾਂਗੇ।
ਉਹਨੂੰ ਲੱਗ ਲੱਗ।
ਲਓ ਜੀ ਦੇਖੋ ਫਿਰ, ਇਹ ਹੈਗਾ ਸੂਟ,
ਆਂਟੀ, ਅੱਜ ਕੱਪ ਲੈ ਲਓ।
ਬਹੁਤ ਸੋਹਣਾ ਲੱਗਦਾ।
ਠੀਕ ਹੈ।
ਲਓ ਵੀ ਦੇਖੋ ਸੂਟ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ। ਹੁਣ ਕਰੀਏ ਆਪਾਂ ਆਰਡਰ ਆਪਦੇ ਲਈ ਗੁਰਮੁਖੀ ਵਾਲਾ। ਇਹਦਾ ਫਿਰ ਮੈਂ ਟਰਾਊਜ਼ਰ ਬਣਵਾਉਂ, ਦੇਖੀ ਫੇਰ ਜਚੂਗਾ। ਚੱਲ ਚੱਲ ਨਿਕਲ ਜੂਗੀ, ਲੈ ਦੱਸ, ਚੱਲ ਉਧਰ ਨੂੰ, ਬੈਕ ਆਉਂਦੀ ਆ ਮੁੜੀ। ਨਹੀਂ ਡਿੱਗਦੀ, ਚੱਲ ਮੋੜ ਮੋੜ ਮੋੜ, ਚੱਲ ਚੱਲ, ਬ੍ਰੇਕਾਂ ਤੇ ਹੱਥ ਰੱਖੀ ਬਸ। ਜੇ ਗਿਰ ਗਈ ਆਪਣੇ ਗਲ ਪੈ ਜਾਣੀ ਆ। ਲੈ ਨਿਕਲ ਗਈ, ਇੱਧਰ ਨੂੰ ਮੋੜ, ਉਧਰ ਨੂੰ ਜਾਣਾ ਪਿੰਡ ਚ ਨੂੰ। ਅੱਜ ਇੱਕ ਹੋਰ ਨਿਊ ਸੋਫਾ ਰੈਡੀ ਹੋਇਆ ਜੀ। ਇਹਦਾ ਪ੍ਰਾਈਸ ਮੈਂ ਤੁਹਾਨੂੰ ਬਾਅਦ ਵਿੱਚ ਦੱਸ ਦਾਂਗੀ ਕਿ ਕੀ ਪ੍ਰਾਈਸ ਨਿਕਲਿਆ ਇਹਦਾ। ਔਰ ਫੈਬਰਿਕ ਇਹ ਬਹੁਤ ਹੀ ਬੈਸਟ ਰਹਿੰਦਾ, ਜੋ ਕਿ ਹੁਣ ਕੰਟੀਨਿਊਸਲੀ ਚੱਲਦਾ ਆ। ਲੈਦਰ ਸਵੈਟ ਫੈਬਰਿਕ ਰਹੇਗਾ, ਮਤਲਬ ਪਿਓਰ ਲੈਦਰ ਨਹੀਂ ਹੋਏਗੀ। ਇਹਨੂੰ ਕੱਟ ਵਗੈਰਾ ਲੱਗ ਜਾਂਦਾ ਤਾਂ ਇਹ ਈਜ਼ੀਲੀ ਆ ਜਿਹੜਾ ਰਫੂ ਹੋ ਜਾਂਦਾ। ਜਿਹੜੀ ਪਿਓਰ ਲੈਦਰ ਹੁੰਦੀ ਆ ਉਹ ਰਫੂ ਨਹੀਂ ਹੁੰਦੀ ਹੈਗੀ, ਤੇ ਇਹਨੂੰ ਈਜ਼ੀਲੀ ਆਪਾਂ ਕਲੀਨ ਵੀ ਕਰ ਸਕਦੇ ਆ।
ਕਲਰ ਆਪਸ਼ਨਸ ਇਹਦੇ ਵਿੱਚ ਹੁੰਦੀਆਂ ਨੇ। ਪ੍ਰਾਈਸ ਇਹਦਾ ਆਪਾਂ ਅੰਦਰੋਂ ਪਤਾ ਕਰਦੇ ਹਾਂ। ਔਰ ਇੱਧਰ ਉੱਪਰ ਡਿਸਪਲੇ ਹੋ ਰਹੇ ਨੇ ਨਿਊ ਨਿਊ ਬੈੱਡਾਂ ਦੇ ਡਿਜ਼ਾਈਨ। ਹੁਣ ਆਪਾਂ ਇੱਕ ਵੀਡੀਓ ਲੈ ਕੇ ਆਵਾਂਗੇ ਜਿਹਦੇ ਵਿੱਚ ਸਾਰੇ ਬੈੱਡ ਦਿਖਾਵਾਂਗੇ ਤੁਹਾਨੂੰ।
ਅੱਜ ਤਾਂ ਪਹਿਲਾ ਦਿਨ ਸੀ ਤਾਂ ਕਿਤੇ ਤੂੰ ਕੰਮ ਨਹੀਂ ਕਰਾਇਆ।
ਕੀ ਤੋਂ
ਸੁਜੀ
ਵੀਹ ਤੋਂ
ਪਹਿਲਾ ਦਿਨ ਸੀ ਇਹਦਾ?
ਇਹ ਤਾਂ ਮੈਂ ਕੀ ਕਰਦਾ, ਹੋਰ ਕੀ ਕਰਦਾ?
ਇਹ ਵਿੱਚ ਦੀ ਛੁੱਟੀ ਲੈਂਦਾ ਹੁੰਦਾ ਦੋ ਚਾਰ ਮਹੀਨਿਆਂ ਦੀ, ਹਨਾ। ਇਹ ਵੀ ਨਵਾਂ ਡਿਜ਼ਾਈਨ ਆ ਬੈੱਡ ਦਾ ਰੈਡੀ ਹੋਇਆ।
ਮਾਰੇ ਝਾੜੂ ਲੈ ਉਹ ਝਾੜੂ ਮਾਰ ਪਿੱਛੇ ਕਰ ਲੈ।
ਕਿਹੜਾ ਫੋਨ ਕਰੀ ਜਾਂਦਾ ਹੁਣ, ਕਿਹੜਾ ਯਾਦ ਕਰਦਾ?
ਜਿਹੜਾ ਨੀਚੇ ਸੋਫਾ ਪਿਆ ਉਹਦਾ ਪ੍ਰਾਈਸ ਕਿੰਨਾ? ਗ੍ਰੇ ਵਾਲਾ ਬਾਹਰ ਪਿਆ।
ਹੈਲੋ, ਹਾਂ ਬਈ ਬੰਨਾ,
ਪਹਿਲਾਂ ਸੀਗਾ ਪੈਂਤੀ, ਉਹਨਾਂ ਡਿਵਾਈਡਰ ਪਰ ਐਡ ਹੋਇਆ ਹੁਣ ਪੈਂਤੀ, ਛੱਤੀ, ਸੈਂਤੀ, ਅਠੱਤੀ,
ਚੱਲ ਫਿਰ ਮੈਂ ਟੱਚ ਨਹੀਂ ਜਾਣ ਦਿੰਦਾ।
ਚਾਲੀ ਕੁ ਦੇ ਅੰਦਰ ਹੋ ਗਿਆ।
ਲਓ ਜੀ, ਸੋਫੇ ਦਾ ਪ੍ਰਾਈਸ ਹੋਊਗਾ ਜਿਹੜਾ ਆਪਾਂ ਤੁਹਾਨੂੰ ਨੀਚੇ ਪਹਿਲਾਂ ਦਿਖਾਇਆ ਚਾਲੀ ਤੋਂ ਇਕਤਾਲੀ ਹਜ਼ਾਰ ਰੁਪਈਆ।
ਉਹਨਾਂ ਡਿਵਾਈਡਰ ਐਡ ਹੋ ਗਏ ਨਾ।
ਜੇ ਆਪਾਂ ਡਿਵਾਈਡਰ ਨਹੀਂ ਲੈਂਦੇ ਫਿਰ ਪੈਂਤੀ ਹੈ ਨਾ, ਫਿਰ ਪੈਂਤੀ ਦਾ। ਹੁਣ ਆਪਾਂ ਜਲਦੀ ਇੱਕ ਵੀਡੀਓ ਲੈ ਕੇ ਆਵਾਂਗੇ ਜਿਹਦੇ ਵਿੱਚ ਸਾਰੇ ਬੈੱਡ ਦਿਖਾਵਾਂਗੇ ਦੁਬਾਰਾ ਤੋਂ, ਫਿਰ ਸਾਰੇ ਸੋਫੇ ਦਿਖਾਵਾਂਗੇ ਜਿਹੜੇ ਹੁਣ ਨਿਊ ਨਿਊ ਡਿਜ਼ਾਈਨ ਆਪਣੇ ਕੋਲ ਬਣਦੇ ਨੇ, ਰਿਪੀਟ ਹੁੰਦੇ ਰਹਿੰਦੇ ਨੇ।
ਥੋੜਾ ਉਧਰ ਨੂੰ ਕਰ ਲਈਏ, ਸਵੇਰੇ ਪੜ ਜੂਗਾ ਸਵੇਰੇ।
ਇਹਦੇ ਕੱਲ ਬਣਾਵਾਂਗੇ ਇੱਕ ਵੀਡੀਓ। ਕੱਲ ਫ੍ਰੀ ਹੋ ਤੁਸੀਂ?
ਹੂੰ
ਕੱਲ ਇੱਕ ਵੀਡੀਓ ਪਾ ਦਾਂਗੇ। ਕਾਹਦੀ ਬਣਾਵਾਂਗੇ? ਬੈੱਡਾਂ ਦੀ ਬਣਾ ਦਾਂਗੇ ਪਹਿਲਾਂ।
ਕੱਲ ਯਾਰ ਮੈਂ ਫੋਨ ਦਾ ਕਰਨਾ ਗਾ, ਮੈਂ ਆਪਦਾ ਮੈਂ ਮਾਈ ਮੋਬਾਈਲ ਵਾਲੇ ਨੂੰ ਵੀ ਗਿਆ
ਕੀ
ਆਓ
ਜੈਕ ਪਵਾ ਕੇ ਲੈ ਕੇ ਆਉਣਾ ਮੈਂ।
ਇੰਦਰਜੀਤ ਦੇ ਆਈਫੋਨ ਦਾ ਜੈਕ ਖਰਾਬ ਹੋ ਗਿਆ।
ਮਾਮੀ ਉਹਦਾ ਫੋਨ ਫੇਰ ਆਉਣਾ ਤੈਨੂੰ।
ਫੋਨ ਵੀ ਲੈ ਕੇ ਆਉਣਾ ਮੈਂ।
ਫੋਨ ਕਿਹੜਾ ਲੈਣਾ ਹੁਣ ਤੂੰ?
ਮਾਰ ਗੋਲਡੀ
ਅਰਸ਼ ਕਿੱਥੇ ਆ ਯਾਰ? ਇੱਕ ਤਾਂ ਆ ਜਾਣੇ।
ਅਰਸ਼ ਉਹ ਕਰਦੇ ਆ, ਉਹ ਰੋਜ਼ਾ ਖੋਲਦੇ ਆ ਆਪਾਂ।
ਕੰਮ ਤਾਂ ਜਾਣਾ ਇੱਧਰ ਕੰਮ ਤਾਂ ਸਹੀ।
ਅੱਛਾ, ਰੋਜਾ ਕੋਲ। ਹਾਂ, ਸਾਢੇ ਛੇ ਵਜੇ।
ਹੂੰ ਖਾਣ ਨੂੰ ਅੱਜ ਫੇਰ ਰਾਤ ਵੀ ਥਾਲੀ ਭਰ ਕੇ ਖਾਣ ਨੂੰ ਆਇਆ ਸੀ, ਪਰ ਆਪਾਂ ਨੂੰ ਮਿਲਿਆ ਨਹੀਂ ਹੈਗਾ।
ਓਏ ਕਿਹੜਾ ਐ ਆਓ ਚੱਕ ਕੇ ਚੱਕ ਕੇ ਚੱਕ ਕੇ ਖਿਆਲ ਨਾਲ।
ਉਹ ਤਾਂ ਸ਼ੁਕਰ ਕਰੋ ਥਾਲੀ ਬਚ ਗਈ ਇਹਨਾਂ ਕੋਲੋਂ।
ਜੈ ਹੋ।
ਅਰਸ਼ ਹੁਣ ਮੈਨੂੰ ਥਾਲੀ ਪੁੱਛਦਾ ਸੀ, ਮੈਂ ਮੈਨੂੰ ਕੀ ਪਤਾ, ਮੈਨੂੰ ਫੜਾ ਕੇ ਗਿਆ। ਮੈਂ ਜਿੰਨਾ ਫੜਾ ਕੇ ਗਿਆ ਉਹਨੂੰ ਪੁੱਛ,
ਥਾਲੀ ਉਧਰ ਪਈ ਆ
ਅੰਦਰ ਪਈ ਆ।
ਖਾ ਗਏ ਹੋਣਗੇ।
ਘਰ ਵਾਲੇ ਪਾਸੇ
ਉਹ ਮੁੰਡਾ ਕਹਿੰਦਾ ਲੈ ਗਏ। ਹੁਣ ਅੱਜ ਵੀ ਦੇ ਕੇ ਜਾਓ। ਅੱਜ ਉਹ ਕਹਿੰਦਾ ਪਕੌੜੇ ਨੇ, ਮੈਂ ਕਿਹਾ ਫੇਰ ਮੈਨੂੰ ਫੜਾ ਕੇ ਜਾਈ, ਮੈਂ ਖੜੀ ਆ ਉਰੇ।
ਹੈ ਬਾਬੇ ਦੀ।
ਤਾਂ ਲੈ ਕੇ ਨਹੀਂ ਆਇਆ।
ਪਕੌੜੇ ਵੀ ਬਣਾ ਬਣਾਏ ਨਾ।
ਇੰਤਜ਼ਾਰ ਦੀਆਂ ਘੜੀਆਂ ਖਤਮ। ਪਕੌੜੇ ਨੀ ਲੈ ਕੇ ਆਇਆ ਤੂੰ? ਲੈ।
ਉੱਪਰ ਲੈ ਜਾ।
ਹੂੰ
ਕੱਢ ਕੇ ਲੈ ਆਈ।
ਨਾਲੀ ਨੂੰ ਪਾਈ ਫੋਟੋ।
ਆਪਣੇ ਕਿਹੜਾ ਬਣਾ ਲਾ।
ਫਰੂਟ ਵਗੈਰਾ ਖਾ ਕੇ ਆਪਾਂ ਆ ਗਏ ਉੱਪਰ, ਤੇ ਅੱਜ ਕਹਿੰਦੇ ਪਕੌੜੇ ਵੀ ਬਣਾਏ ਨੇ ਅਰਸ਼ ਉਹਨਾਂ ਨੇ। ਦੇਖਦੇ ਹਾਂ ਹੁਣ, ਸੁਨੇਹਾ ਤਾਂ ਆਪਣਾ ਲੱਗਿਆ ਹੋਇਆ। ਅਰਸ਼ ਕਹਿੰਦਾ ਸੀ ਮੈਂ ਦੇ ਕੇ ਜਾਊਂਗਾ, ਹਜੇ ਬਣ ਰਹੇ ਨੇ। ਤੇ ਚਲੋ ਆਪਾਂ ਆ ਗਏ ਉੱਪਰ, ਜਦ ਦੇ ਜੂ ਜਦ ਖਾ ਲਾਂਗੇ। ਔਰ ਹੁਣ ਇੰਦਰਜੀਤ ਉੱਪਰ ਇੱਕ ਚੇਅਰਾਂ ਦਾ ਸੈੱਟ ਰਖਵਾ ਰਹੇ ਨੇ, ਤੇ ਉਹ ਨੀਚੇ ਬਣਾਏ ਸੀਗੇ, ਮਤਲਬ ਵਿੱਚੇ ਰਹਿਣ ਦੇ ਇਹਨੂੰ, ਉਹ ਹਜੇ ਪਿਆ ਸੀ, ਤੇ ਇੰਦਰਜੀਤ ਕਹਿੰਦੇ ਇਹਨੂੰ ਉੱਪਰ ਹੀ ਵਰਤ ਲਾ, ਉੱਪਰ ਹੀ ਲੈ ਜਾ। ਤੇ ਆਪਾਂ ਮੈਂ ਸੋਚਿਆ ਕਿ ਉਹ ਲੌਬੀ ਦੇ ਵਿੱਚ ਲਗਾ ਦਿੰਨੇ ਆ।
ਕਿਉਂਕਿ ਜਿੱਥੇ ਅਸੀਂ ਪਹਿਲਾਂ ਲਗਾਈ ਸੀ ਉਹ ਉੱਥੇ ਹੁਣ ਸਾਡੀ ਕੁਝ ਹੋਰ ਪਲੈਨਿੰਗ ਆ ਕਰਨ ਦੀ, ਤਾਂ ਕਰਕੇ ਉੱਥੇ ਸੈੱਟ ਨਹੀਂ ਆਉਣੇ ਉਹ। ਹੁਣ ਆਪਾਂ ਉਹਨੂੰ ਲੌਬੀ ਦੇ ਵਿੱਚ ਲਗਾਵਾਂਗੇ ਸੈੱਟ ਕਰਕੇ। ਪਹਿਲਾਂ ਤਾਂ ਦੀਵਾਨ ਬੈੱਡ ਨੂੰ ਘੁਮਾਈਏ।
ਚੱਲ ਚੱਕ ਦੇ ਤੈਨੂੰ।
ਦੇਖ, ਆ ਹੁੰਦੀ ਆ ਸਫਾਈ। ਜਸਵਿੰਦਰ ਉਹਨੂੰ ਝਾੜੂ ਲਾਉਂਦੀ ਆ, ਭੋਰਾ ਕੂੜਾ ਦੀਂਦਾ। ਤੁਹਾਡੇ ਵਾਲਾ ਕੋਈ ਚੀਜ਼ ਹਿਲਾ ਕੇ ਦੇਖ ਲਓ, ਕਿੰਨਾ ਮਣ ਮਣ ਕੂੜਾ ਨਿਕਲਦਾ।
ਇੱਕ ਬੈੱਡ ਲੱਗਿਆ ਸਾਡੇ ਵਾਲੇ ਪਾਸੇ।
ਫਿਰ ਤੁਹਾਡੇ ਵਾਲਾ ਤਾਂ ਹਿਲਦਾ ਵੀ ਤੀਏ ਚੌਥੇ ਦਿਨ ਆ। ਇਹਨੂੰ ਦੇਖ ਲੈ, ਸਾਲ ਹੋ ਗਿਆ ਉਰੇ ਲਾਏ ਨੂੰ ਬੈੱਡ ਨੂੰ।
ਇੱਕ ਤਾਂ ਮੈਂ ਵੀ ਕਰ ਦੂੰ। ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਝਾੜੂ ਹੀ ਮਾਰ ਕੇ
ਕਰਦੇ ਹੋਰ ਲਾਲਾ ਯਾਰ।
ਬਸ।
ਮੈਂ ਲਾਲਾ ਸਾਰੀਆਂ।
ਹੋ ਗਈ ਸੈਟਿੰਗ। ਹੁਣ ਸਵੇਰੇ ਸਫਾਈ ਕਰਵਾ ਕੇ ਇਹਦਾ ਸ਼ੀਸ਼ਾ ਰਖਵਾਵਾਂਗੇ ਉੱਪਰ। ਇਹਦੀ ਵੀ ਸਫਾਈ ਜੀ ਕਰਾਂਗੇ ਸਵੇਰੇ। ਜੋਵਨ, ਸੰਭਾਲ ਇਹਨਾਂ ਨੂੰ ਕਿਤੇ। ਚੱਲ ਆਜੋ। ਆ ਗਿਆ ਖੇਡ ਕੇ ਹੁਣ। ਅੱਜ ਇਹ ਆਪਣੇ ਪਾਪਾ ਨਾਲ ਗਿਆ ਸੀਗਾ ਬੈਡਮਿੰਟਨ ਖੇਡਣ ਦੇ ਲਈ। ਹੁਣ ਮੇਰੇ ਮੂਹਰੇ ਸਿਫਾਰਸ਼ਾਂ ਜਿਹੀਆਂ ਪਾਉਂਦਾ, ਮੇਰੇ ਪੈਰ ਘੁੱਟ ਦੋ। ਕਿ ਮੈਂ ਕਹਤੇ ਘੁੱਟਾ, ਪਾਪਾ ਤੋਂ ਘਟਾ ਜਿਹੜਾ ਨਾਲ ਲੈ ਕੇ ਗਿਆ ਸੀ ਤੈਨੂੰ।
ਨੌ ਵੱਜ ਕੇ ਇਕੱਤੀ ਮਿੰਟ ਹੋ ਗਏ।
ਹਾਏ ਹਾਏ, ਟਾਈਮ ਦੇਖ ਲਓ ਅੱਜ ਕਿੰਨਾ ਹੋ ਗਿਆ।
ਸੱਤ ਵਜੇ ਗਏ ਸੀ, ਨੌ।
ਚਲੋ ਮੈਂ ਇੱਕ ਗੋ। ਮੈਂ ਦਾ ਕੱਲ ਲਾਸਟ ਪੇਪਰ ਆ ਮੈਥ ਦਾ। ਕੀ ਆ?
ਪੈਰ ਘੁੱਟ ਦਾ।
ਮੈਂ ਨਹੀਂ ਕੁੱਟਣੇ ਹੈਗੇ, ਤੁਰਦਾ ਬਣ ਤੂੰ।
ਪਾਪਾ, ਆ ਕੇ ਘੁੱਟ ਦੇ ਪੈਰ।
ਤੇਰਾ ਹੀ ਆ, ਤੇਰਾ ਹੀ ਆ, ਚੱਕ ਲੈ ਇਹਨੂੰ ਹੁਣ। ਮੰਮਾ ਦਾ ਨਹੀਂ ਹੈਗਾ ਹੁਣ, ਇਹ ਪਾਪਾ ਦਾ ਪੁੱਤ ਆ।
ਨਹੀਂ ਮੰਮਾ ਨਾ। ਮੰਮਾ ਘੁੱਟ ਦੋ। ਮੈਂ ਪੈਂਦਾ ਹੀ ਨਹੀਂਗਾ।
ਪਾਪਾ ਤਾਂ ਰਸੋਈ 'ਚ ਕੰਮ ਕਰਦਾ। ਬੱਚੇ ਚਲੇ ਗਏ ਆਪਣੇ ਰੂਮ ਦੇ ਵਿੱਚ ਤੇ ਮੈਨੂੰ ਲੱਗੀ ਆ ਹੁਣ ਭੁੱਖ। ਆ ਵੀ ਨਾ ਜਾਣ, ਪਹਿਲਾਂ ਲੌਕ ਕਰਕੇ ਚੀਜ਼ ਖਾਣ ਲੱਗੀ ਹੈ, ਨਹੀਂ ਤਾਂ ਫਿਰ ਵੰਡਣੀ ਪੈਣੀ ਆ। ਹੋਰ ਤਾਂ ਕੁਝ ਖਾਣ ਨੂੰ ਲੱਭਿਆ ਨਹੀਂ ਹੈਗਾ। ਘੱਟ ਕਰੋ ਯਾਰ ਆਵਾਜ਼। ਹੋਰ ਤਾਂ ਕੁਝ ਖਾਣ ਨੂੰ ਲੱਭਿਆ ਨਹੀਂ ਹੈਗਾ ਆਪਾਂ ਨੂੰ। ਬੇਲਪੂਰੀ ਵਗੈਰਾ ਪਈ ਹੁੰਦੀ ਆ, ਉਹ ਮੈਨੂੰ ਲੱਗਦਾ ਐਤਕੀ ਜੋਬਨ ਨੇ ਜੋ ਉਸ ਦਿਨ ਉਹ ਤੇ ਉਹ ਨਹੀਂ ਸੀਗੀਆਂ ਬੈੱਡ ਤੇ ਖਿੰਡੀਆਂ ਹੋਈਆਂ ਪਕੌੜੀਆਂ, ਜੋਬਨ ਨੇ ਮੇਰੇ ਤੋਂ ਚੋਰੀ ਚੋਰੀ ਸਵੇਰੇ ਜਦੋਂ ਮੈਂ ਹਨਾ ਨਹਾਉਂਦੀ ਵਗੈਰਾ ਹੋਊਂਗੀ, ਉਹਨੇ ਉੱਥੋਂ ਬੇਲਪੂਰੀ ਕੱਢ ਕੇ ਉੱਥੇ ਲੁਕੋ ਲਈ ਆਪਦੇ ਕਮਰੇ 'ਚ। ਦੁਪਹਿਰੇ ਆ ਕੇ ਉੱਥੇ ਬਹਿ ਕੇ ਖਾ ਕੇ ਗਿਆ ਉਹ ਬਣਾ ਕੇ ਆਪ, ਉਹਦੀ ਚਟਣੀ ਚੁਟਣੀ ਸਾਰੀ ਪਾ ਕੇ ਉਹਦੇ ਵਿੱਚ। ਆਲਕ ਹੋਰ ਸਾਗਰ ਦੀ ਵਹੁਟੀ ਦੇਖ ਲਓ। ਮੈਂ ਵੀ ਮੈਂ ਵੀ ਨਾ ਗੱਡੀ ਸਿੱਖਣ ਲੱਗੀ ਹਾਂ। ਹੁਣ ਆਪਾਂ ਕਿਸੇ ਦੇ ਰੀਲ ਬਣਾ ਕੇ ਪਾਉਣੀ ਆ ਵੀ ਵੈਸੇ ਤਾਂ ਗੱਡੀ ਸਿੱਖਣੀ ਨਹੀਂ ਸੀ, ਪਰ ਸਾਗਰ ਦੀ ਵਹੁਟੀ ਨੇ ਮਜਬੂਰ ਕਰਤਾ। ਉੱਪਰ ਲਿਖ ਕੇ ਪਾਵਾਂਗੇ। ਹੁਣ ਮੈਂ ਕੀ ਖਾਣ ਲੱਗੀ ਆ, ਪਹਿਲਾਂ ਮੈਂ ਉਹ ਦਿਖਾਉਣੀ ਆ ਤੁਹਾਨੂੰ, ਜਿਹਦਾ ਮਾੜੀ ਮੋਟੀ ਤਾਂ ਭੁੱਖ ਮਿਟੂਗੀ ਉਹ।
ਗੱਡੀ ਲੈ ਲੈ ਕਹਿੰਦੇ ਦੋ ਸੌ ਤੀਹ
ਮੈਂ ਖਾਣ ਲੱਗੀ ਆ ਫੁੱਟਵਾਲਾ, ਤੇ ਇਹ ਹੈਗਾ ਉਹ ਕੀ ਹੁੰਦਾ ਆਮ ਪਾਪੜ ਜਿਹਾ ਉਹ ਵਾਲਾ।
ਪੰਜ ਸੌ ਉੱਨੀ ਰੁਪਏ ਮੰਥ ਉਹਨਾਂ ਚਾਰਜਿੰਗ।
ਕੀ ਯਾਰਾ ਖੋਲਿਓ।
ਗੱਡੀ
ਖੋਲ ਕੇ ਦੋ। ਦੇ ਦੋ। ਨਹੀਂ ਲੈ ਯਾਰ, ਇਹ ਤਾਂ ਗੱਲ ਹੋਈ ਨਹੀਂ ਸੀ। ਦੁੱਧ ਨਾਲ ਦੱਸ ਕਿੰਨੇ ਲੈ ਗਏ?
ਦੋ ਹੀ ਆ।
ਬਸ ਠੀਕ ਆ। ਹੁਣ ਆਪਾਂ ਖਾਂਦੇ ਆ ਆਹ ਵਾਲੇ ਗੋਲੇ। ਇਹ ਵੀ ਜੋਬਨ ਨੇ ਖੋਲਤੇ। ਇਹ ਵੈਸੇ ਆਪਾਂ ਸ਼ਿੰਦਰਪਾਲ ਲਈ ਲੈ ਕੇ ਰੱਖੇ ਸੀ, ਉਹਨੂੰ ਭੇਜਣੇ ਸੀਗੇ, ਪਰ ਇਹ ਜੋਬਨ ਨੇ ਖੋਲਤਾ ਡੱਬਾ। ਇੱਕ ਡੱਬਾ ਬੰਦ ਪਿਆ ਤੇ ਇੱਕ ਅੱਧਾ ਉਹਨੂੰ ਹੋਰ ਲੈ ਕੇ ਭੇਜ ਦਾਂਗੇ ਫਿਰ। ਆ ਇੱਥੋਂ ਖੋਲਤਾ ਇਹ ਜੋਬਨ ਨੇ, ਫਿਰ ਮੈਂ ਕਿਹਾ ਚਲੋ ਲਾ ਹੀ ਲੈਂਦੇ ਆ, ਨਾਲ ਖਾਂਦੇ ਆ ਇਹ ਵਾਲਾ ਆਮ ਪਾਪੜ।